ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਕਾਰਨ। ਪਹਿਲਾ ਕਾਰਨ ਹੈ ਜਹਾਂਗੀਰ ਦੀ ਧਾਰਮਿਕ ਕੱਟੜਤਾ। ਜਹਾਂਗੀਰ ਇੱਕ ਸੁੰਨੀ ਕੱਟੜ ਮੁਸਲਮਾਨ ਸੀ ਅਤੇ ਉਸ ਨੂੰ ਪੰਜਾਬ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲੋਕਪ੍ਰਿਯਤਾ ਅਤੇ ਸਿੱਖ ਧਰਮ ਦਾ ਪ੍ਰਚਾਰ ਚੰਗਾ ਨਹੀਂ ਲੱਗਦਾ ਸੀ। ਇਸ ਲਈ ਉਸ ਨੇ ਗੁਰੂ ਜੀ ਦੇ ਵਿਰੁੱਧ ਕੀਤੀਆਂ ਜਾਣ ਵਾਲੀਆਂ ਸ਼ਿਕਾਇਤਾਂ ਵੱਲ ਜਿਹੜਾ ਸੀ, ਜੋ ਲੋਕ ਕਰਦੇ ਸਨ ਗੁਰੂ ਜੀ ਖਿਲਾਫ, ਖਾਸ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਦੂਜਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਾ ਮੁੱਖ ਕਾਰਨ ਹੈ ਤੁਜ਼ਕੇ ਜਹਾਂਗੀਰੀ। ਤੁਜ਼ਕੇ ਜਹਾਂਗੀਰੀ, ਜੋ ਕਿ ਜਹਾਂਗੀਰ ਦੀ ਆਤਮ ਕਥਾ ਹੈ, ਉਸ ਉਸਨੇ ਜਹਾਂਗੀਰ ਵਿੱਚ ਉਸਨੇ ਵਿੱਚ ਜਹਾਂਗੀਰ ਨੇ ਸਾਫ਼ ਲਿਖਿਆ ਹੈ ਕਿ ਬਿਆਸ ਨਦੀ ਦੇ ਕੰਢੇ ਗੋਇੰਦਵਾਲ ਵਿੱਚ ਪੀਰ ਜਾਂ ਸ਼ੇਖ ਦਾ ਭੇਸ ਧਾਰਨ ਕਰਕੇ ਅਰਜਨ ਨਾਂ ਦਾ ਇੱਕ ਹਿੰਦੂ ਰਹਿੰਦਾ ਹੈ ਅਤੇ ਉਸਨੇ ਆਪਣੇ ਤੌਰ ਤਰੀਕਿਆਂ ਨਾਲ ਕਈ ਸਿੱਧੇ ਸਾਦੇ ਹਿੰਦੂਆਂ ਨੂੰ ਹੀ ਨਹੀਂ, ਸਗੋਂ ਇਸਲਾਮ ਦੇ ਅਗਿਆਨੀ ਤੇ ਮੂਰਖ ਚੇਲਿਆਂ 'ਤੇ ਵੀ ਆਪਣੇ ਡੋਰੇ ਪਾ ਰੱਖੇ ਹਨ ਅਤੇ ਤਿੰਨ ਚਾਰ ਪੀੜ੍ਹੀਆਂ ਤੋਂ ਉਸਦੀ ਇਹ ਦੁਕਾਨ ਜਿਹੜੀ ਆ ਉਹ ਗਰਮ ਹੈ। ਕਈ ਵਾਰ ਜਹਾਂਗੀਰ ਦੇ ਮਨ ਵਿੱਚ ਇਹ ਗੱਲ ਆਈ ਕਿ ਉਹ ਜਾਂ ਤਾਂ ਇਸ ਹਿੰਦੂ ਫਕੀਰ ਦੇ ਧਾਰਮਿਕ ਕੰਮਾਂ ਨੂੰ ਖਤਮ ਕਰ ਦੇਵੇ ਜਾਂ ਫਿਰ ਉਸਨੂੰ ਮੁਸਲਮਾਨ ਬਣਾ ਦੇਵੇ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਜਹਾਂਗੀਰ ਗੁਰੂ ਜੀ ਦੇ ਵਿਰੁੱਧ ਕਾਰਵਾਈ ਕਰਨ ਦੇ ਫੈਸਲਾ ਜਿਹੜਾ ਸੀ ਉਹ ਬਹਾਨੇ ਦੀ ਤਲਾਸ਼ ਵਿੱਚ ਸੀ। ਇਸ ਤੋਂ ਇਲਾਵਾ ਇੱਕ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਾ ਕਾਰਨ ਸੀ ਸਿੱਖ ਧਰਮ ਦਾ ਵਿਕਾਸ, ਕਿਉਂਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਦੇ ਜਿਹੜੇ ਜਿਹੜੇ ਉਹਨਾਂ ਨੇ ਕੰਮ ਕੀਤੇ ਸੀ, ਜਿੱਦਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ, ਸ਼੍ਰੀ ਹਰਿਮੰਦਰ ਸਾਹਿਬ ਦਾ ਨਿਰਮਾਣ ਅਤੇ ਕਈ ਸ਼ਹਿਰਾਂ ਦੀ ਸਥਾਪਨਾ ਵੀ ਕੀਤੀ ਸੀ ਬਾਬਾ ਜੀ ਨੇ। ਸਿੱਖੀ ਦਾ ਪ੍ਰਚਾਰ ਕੀਤਾ, ਮਸੰਦ ਪ੍ਰਥਾ ਦੇ ਵਿਕਾਸ ਕਰਕੇ ਜਿਹੜਾ ਸਿੱਖ ਧਰਮ ਜਿਹੜਾ ਸੀ ਉਹ ਬਹੁਤ ਹੀ ਜਿਹੜਾ ਸੀ ਉਹ ਲੋਕਪ੍ਰਿਯ ਜਿਹੜਾ ਸੀ ਉਹ ਹੋਇਆ ਸੀ ਸਿੱਖ ਧਰਮ ਦੇ ਵਿੱਚ। ਅਤੇ ਗੁਰੂ ਲੋਕ ਜਿਹੜੇ ਸੀ ਬਾਬਾ ਜੀ ਨੂੰ ਸੱਚਾ ਪਾਤਸ਼ਾਹ ਜਿਹੜੇ ਸੀ ਉਹ ਕਹਿਣ ਲੱਗ ਪਏ ਸਨ ਅਤੇ ਇਹ ਕੱਟੜ ਸੁੰਨੀ ਜਹਾਂਗੀਰ ਜਿਹੜਾ ਸੀ ਉਹ ਇਸ ਨੂੰ ਸਹਿਣ ਨਹੀਂ ਕਰ ਸਕਿਆ ਅਤੇ ਉਸਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਜਿਹੜਾ ਸੀ ਉਹ ਕਾਰਵਾਈ ਕਰਨ ਦਾ ਫੈਸਲਾ ਕਰ ਲਿਆ। ਇੱਕ ਹੋਰ ਕਾਰਨ ਸ਼੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਾ ਹੈ, ਮੰਨਿਆ ਜਾਂਦਾ ਹੈ ਰਾਜ ਅੰਦਰ ਰਾਜ, ਕਿ ਗੁਰੂ ਜੀ ਜਿਹੜੇ ਸੀ, ਗੁਰੂ ਜੀ ਰਾਹੀਂ ਮਸੰਦ ਪ੍ਰਥਾ ਨੂੰ ਸ਼ੁਰੂ ਕਰਨ ਨਾਲ ਸਿੱਖ ਆਪਣੀ ਆਮਦਨੀ ਦਾ ਦਸਵਾਂ ਹਿੱਸਾ ਜਿਹੜਾ ਸੀ ਉਹ ਗੁਰੂ ਦੇ ਖਜ਼ਾਨੇ ਵਿੱਚ ਦੇਣ ਲੱਗ ਪਏ ਸਨ ਅਤੇ ਗੁਰੂ ਜੀ ਨੂੰ ਜਿਹੜੇ ਲੋਕ ਸੀ ਉਹ ਉਹ ਸੱਚਾ ਪਾਤਸ਼ਾਹ ਵੀ ਕਹਿੰਦੇ ਸਨ। ਅਤੇ ਇਹ ਗੱਲ ਵੀ ਜਹਾਂਗੀਰ ਦੀ ਸਰਕਾਰ ਦੇ ਲਈ ਇੱਕ ਚੁਣੌਤੀ ਸੀ ਅਤੇ ਉਸਦੇ ਮਨ ਵਿੱਚ ਇਹ ਘਰ ਕਰਦੀ ਜਾ ਰਹੀ ਸੀ ਕਿ ਗੁਰੂ ਜੀ ਜਿਹੜੇ ਆ ਉਹ ਮੁਗਲ ਰਾਜ ਦੇ ਅੰਦਰ ਆਪਣਾ ਹੀ ਇੱਕ ਰਾਜ ਕਾਇਮ ਕਰਨ ਦਾ ਯਤਨ ਕਰ ਰਹੇ ਹਨ। ਪਰ ਸੱਚਾਈ ਜਿਹੜੀ ਸੀ ਉਹ ਇਹ ਸੀ ਕਿ ਗੁਰੂ ਜੀ ਦਾ ਕੋਈ ਵੀ ਇਸ ਵਿੱਚ ਰਾਜਨੀਤਿਕ ਉਦੇਸ਼ ਨਹੀਂ ਸੀ। ਉਹ ਤਾਂ ਸਿਰਫ ਸਮਾਜ ਭਲਾਈ ਅਤੇ ਸਿੱਖ ਪੰਥ ਦੇ ਸੰਗਠਨ ਦੇ ਲਈ ਜਿਹੜਾ ਸੀ ਉਹ ਕੰਮ ਕਰਦੇ ਪਏ ਸਨ।
ਇੱਕ ਹੋਰ ਜਿਹੜਾ ਕਾਰਨ ਮੁੱਖ ਹੈਗਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਾ, ਉਹ ਹੈ ਚੰਦੂ ਦੀ ਜਿਹੜੀ ਉਹ ਸਾਜ਼ਿਸ਼। ਲਾਹੌਰ ਦਾ ਦੀਵਾਨ ਜਿਹੜਾ ਚੰਦੂ ਸ਼ਾਹ ਵਾ, ਉਹ ਇਸ ਗੱਲ 'ਤੇ ਨਾਰਾਜ਼ ਸੀ ਕਿ ਗੁਰੂ ਜੀ ਨੇ ਉਸਦੀ ਪੁੱਤਰੀ ਦਾ ਰਿਸ਼ਤਾ ਜਿਹੜਾ ਸੀ ਉਹ ਆਪਣੇ ਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਜੀ ਨਾਲ ਜਿਹੜਾ ਸੀ ਸਵੀਕਾਰ ਨਹੀਂ ਕੀਤਾ ਸੀ, ਅਤੇ ਉਸਨੇ ਇਸ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਜਿਹੜਾ ਸੀ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਜਹਾਂਗੀਰ ਦੇ ਜਿਹੜੇ ਸੀ ਉਹ ਕੰਨ ਭਰਨੇ ਸ਼ੁਰੂ ਕਰ ਦਿੱਤੇ ਸਨ, ਅਤੇ ਉਸਨੇ ਮੁਸਲਮਾਨ ਅਧਿਕਾਰੀ ਨਾਲ ਮਿਲ ਕੇ ਗੁਰੂ ਸਾਹਿਬ ਦੇ ਵਿਰੁੱਧ ਜਿਹੜੀਆਂ ਸੀ ਉਹ ਕਈ ਸਾਜ਼ਿਸ਼ਾਂ ਜਿਹੜੀਆਂ ਸੀ ਉਹ ਰਚਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਕਾਰਨ ਹੈਗਾ ਸ਼ਹੀਦੀ ਦਾ, ਉਹ ਹੈ ਆਦਿ ਗ੍ਰੰਥ ਦਾ ਸੰਕਲਨ। ਆਦਿ ਗ੍ਰੰਥ ਦੇ ਸੰਕਲਨ ਨਾਲ ਬ੍ਰਾਹਮਣਾਂ ਅਤੇ ਮੁੱਲਾ ਮੌਲਾਨਾ ਦੀ ਉੱਚਤਾ ਨੂੰ ਜਿਹੜੀ ਸੀ ਉਹ ਗਹਿਰੀ ਢਾਹ ਲੱਗੀ ਸੀ, ਅਤੇ ਇਸ ਦੇ ਨਾਲ ਨਾਲ ਕਈ ਅਜਿਹੇ ਸੰਤ ਫਕੀਰ ਜਿਵੇਂ ਕਿ ਕਾਹਨਾ, ਸ਼ਾਹ ਹੁਸੈਨ, ਛੱਜੂ, ਪੀਲੂ ਵੀ ਸਨ, ਜਿਨ੍ਹਾਂ ਦੀਆਂ ਰਚਨਾਵਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੋਈ ਜਿਹੜੀ ਸੀ ਉਹ ਥਾਂ ਨਹੀਂ ਬਾਬਾ ਜੀ ਨੇ ਦਿੱਤੀ ਸੀ, ਅਤੇ ਇਸ ਲਈ ਉਹਨਾਂ ਨੇ ਗੁਰੂ ਸਾਹਿਬ ਤੋਂ ਬਦਲਾ ਲੈਣ ਲਈ ਜਿਹੜੀ ਸੀ ਉਹ ਬਦਲਾ ਲੈਣ ਲਈ ਠਾਣ ਲਈ ਸੀ। ਅਤੇ ਉਹਨਾਂ ਇਹਨਾਂ ਜਿਹੜੇ ਸੀ ਭਗਤਾਂ ਜਿਹੜੇ ਸੀ ਛੱਜੂ ਕਾਹਨੇ ਵਰਗੇ, ਉਹਨਾਂ ਨੇ ਜਿਹੜੇ ਸੀ ਉਹ ਮੁਗਲ ਸ਼ਾਸਕ ਕੋਲ ਕੋਲ ਜਿਹੜੀ ਸੀ ਸ਼ਿਕਾਇਤ ਕਰ ਦਿੱਤੀ ਕਿ ਇਸ ਗ੍ਰੰਥ ਵਿੱਚ ਇਸਲਾਮ ਦੇ ਵਿਰੁੱਧ ਜਿਹੜਾ ਵਾ ਉਹ ਲਿਖਿਆ ਜਾ ਰਿਹਾ ਹੈ। ਅਤੇ ਅਕਬਰ ਨੇ ਨਹੀਂ ਸੀ ਇਹਨਾਂ ਸ਼ਿਕਾਇਤਾਂ 'ਤੇ ਕੋਈ ਧਿਆਨ ਦਿੱਤਾ, ਪਰ ਜਹਾਂਗੀਰ 'ਤੇ ਇਹਨਾਂ ਦਾ ਜਿਹੜਾ ਸੀ ਉਹ ਬਹੁਤ ਅਸਰ ਪਿਆ, ਅਤੇ ਉਹ ਜਿਹੜਾ ਸੀ ਉਹ ਅੰਦਰੋਂ ਅੰਦਰੀ ਜਿਹੜਾ ਸੀ ਉਹ ਬਾਬਾ ਜੀ ਨੂੰ ਜਿਹੜਾ ਸੀ ਉਹ ਸਾਜ਼ਿਸ਼ ਕਿਸੇ ਤਰ੍ਹਾਂ ਜਿਹੜਾ ਸੀ ਉਹ ਢਾਹ ਲਾਉਣ ਦੀ ਜਿਹੜੀ ਸੀ ਉਹ ਤਾਕ ਵਿੱਚ ਰਹਿੰਦਾ ਸੀ। ਇਸ ਤੋਂ ਇਲਾਵਾ ਇੱਕ ਕਾਰਨ ਹੋਰ ਬਣਿਆ ਸੀ ਪ੍ਰਿਥੀਏ ਦਾ ਵਿਰੋਧ, ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਾ ਕਾਰਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਪ੍ਰਿਥੀਆ ਜਿਹੜਾ ਸੀ, ਪ੍ਰਿਥੀ ਚੰਦ ਜਿਹੜਾ ਸੀ, ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਲਈ ਦੁਸ਼ਮਣ ਬਣ ਗਿਆ ਸੀ ਕਿਉਂਕਿ ਉਸਨੂੰ ਗੁਰਗੱਦੀ ਨਹੀਂ ਦਿੱਤੀ ਗਈ ਸੀ। ਪਹਿਲਾਂ ਤਾਂ ਉਸਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਔਲਾਦ ਨਹੀਂ ਸੀ, ਅਤੇ ਇਸ ਕਰਕੇ ਉਹ ਆਪਣਾ ਪੁੱਤਰ ਜਿਹੜਾ ਮਿਹਰਬਾਨ ਸੀ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰਗੱਦੀ 'ਤੇ ਬਿਠਾਉਣਾ ਚਾਹੁੰਦਾ ਸੀ। ਪਰੰਤੂ ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਸੀ ਉਹ ਪ੍ਰਕਾਸ਼ ਹੋਇਆ, ਤਾਂ ਪ੍ਰਿਥੀ ਚੰਦ ਦੀਆਂ ਜਿਹੜੀਆਂ ਉਮੀਦਾਂ ਸੀ ਉਸ 'ਤੇ ਪਾਣੀ ਫਿਰ ਗਿਆ, ਅਤੇ ਉਸ ਨੇ ਜਿਹੜਾ ਸੀ ਉਹ ਗੁਰੂ ਜੀ ਦੇ ਖਿਲਾਫ ਮੁਸਲਮਾਨ ਅਧਿਕਾਰੀਆਂ ਦੇ ਨਾਲ ਮਿਲ ਕੇ ਜਿਹੜਾ ਸੀ ਉਹ ਮਤਲਬ ਕਿ ਬਾਬਾ ਜੀ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਦਾ ਕਈ ਜਿਹੜਾ ਹੀਲਾ ਵਸੀਲਾ ਜਿਹੜਾ ਸੀ ਉਹ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਇਲਾਵਾ ਇੱਕ ਹੋਰ ਗੁਰੂ ਗੁਰੂ ਅਰਜਨ ਦੇਵ ਸ਼ਹੀਦੀ ਦਾ ਕਾਰਨ ਬਣਦਾ ਹੈ ਖੁਸਰੋ ਦੀ ਸਹਾਇਤਾ ਕਰਨਾ। ਖੁਸਰੋ ਜੋ ਹੈ ਉਹ ਉਸਨੇ ਆਪਣੇ ਪਿਤਾ ਜਹਾਂਗੀਰ ਦੇ ਵਿਰੁੱਧ ਜਿਹੜਾ ਸੀ ਉਹ ਵਿਦਰੋਹ ਕਰ ਦਿੱਤਾ ਸੀ, ਅਤੇ ਪਰ ਹਾਰ ਖਾ ਕੇ ਜਿਹੜਾ ਸੀ ਰਾਜਕੁਮਾਰ ਜਿਹੜਾ ਸੀ ਜਹਾਂ ਖੁਸਰੋ ਜਿਹੜਾ ਸੀ ਉਹ ਪੰਜਾਬ ਵੱਲ ਆ ਗਿਆ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਜਿਹੜਾ ਸੀ ਉਹ ਅੰਮ੍ਰਿਤਸਰ ਜਿਹੜਾ ਸੀ ਆ ਗਿਆ। ਅਤੇ ਗੁਰੂ ਅਰਜਨ ਦੇਵ ਜੀ ਨੇ ਉਸਦੇ ਮੱਥੇ 'ਤੇ ਤਿਲਕ ਲਾ ਕੇ ਸੁੱਖ ਸ਼ਾਂਤੀ ਦੀ ਉਸਦੀ ਅਰਦਾਸ ਕੀਤੀ ਸੀ ਅਤੇ ਉਸਨੂੰ ਕੁਝ ਆਰਥਿਕ ਸਹਾਇਤਾ ਵੀ ਪ੍ਰਦਾਨ ਕੀਤੀ ਸੀ। ਅਤੇ ਗੁਰੂ ਜੀ ਦੁਆਰਾ ਖੁਸਰੋ ਨੂੰ ਦਿੱਤੀ ਗਈ ਇਸ ਮਦਦ ਕਰਕੇ ਜਿਹੜਾ ਸੀ ਉਸ ਨੂੰ ਖੁਸਰੋ ਦੇ ਵਿਦਰੋਹ ਦੇ ਨਾਲ ਜੋੜ ਦਿੱਤਾ ਅਤੇ ਉਹਨਾਂ 'ਤੇ ਜੋ ਦੋਸ਼ ਲਗਾਇਆ ਗਿਆ ਕਿ ਉਹਨਾਂ ਨੇ ਸਰਕਾਰ ਵਿਰੋਧੀ ਵਿਦਰੋਹ ਵਿੱਚ ਮਦਦ ਕੀਤੀ ਹੈ, ਜਦ ਕਿ ਅਜਿਹਾ ਨਹੀਂ ਸੀ, ਕਿਉਂਕਿ ਗੁਰੂ ਜੀ ਜਿਹੜੇ ਸੀ ਉਹਨਾਂ ਨੇ ਉੱਚੀਆਂ ਇਨਸਾਨੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖ ਕੇ ਇੱਕ ਦੁਖੀ ਇਨਸਾਨ ਦੀ ਮਦਦ ਕੀਤੀ ਸੀ, ਨਾ ਕਿ ਕਿਸੇ ਰਾਜਨੀਤਿਕ ਸਾਜ਼ਿਸ਼ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਸੀ। ਇਹ ਵੀ ਜੋ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਮੁੱਖ ਕਾਰਨ ਜਿਹੜਾ ਸੀ ਉਹ ਬਣਿਆ। ਅਤੇ ਜਦੋਂ ਕੋਈ ਚਾਰਾ ਨਾ ਚੱਲਿਆ ਮੁ ਮੁਸਲਾਂ ਦਾ, ਮੁਗਲਾਂ ਦਾ, ਜਹਾਂਗੀਰ ਵਰਗਿਆਂ ਦਾ, ਤਾਂ ਅੰਤ ਵਿੱਚ ਬਾਬਾ ਜੀ ਨੂੰ ਜਿਹੜਾ ਸੀ ਉਹ ਕਈ ਤਰ੍ਹਾਂ ਦੇ ਜਿਹੜੇ ਸੀ ਉਹ ਤਸੀਹੇ ਦਿੱਤੇ ਗਏ। ਜਿਵੇਂ ਉਹਨਾਂ ਨੂੰ ਉਬਲਦੇ ਪਾਣੀ ਵਿੱਚ ਜਿਹੜਾ ਸੀ ਉਹ ਨਹਿਲਾ ਨਹਿਲਾਉਣ ਲਈ ਜਿਹੜਾ ਉਹਨਾਂ ਨੂੰ ਕਿਹਾ ਗਿਆ ਅਤੇ
ਮੈਂ ਚੱਲਾਂਗੇ।
ਉਹਨਾਂ ਦੇ ਸਿਰ ਉੱਪਰ ਜਿਹੜਾ ਸੀ ਉਹ ਤਪਦੀ ਰੇਤ ਜਿਹੜੀ ਸੀ ਉਹ ਬਲਦੀ ਬਲਦੀ ਰੇਤ ਜਿਹੜੀ ਪਾਈ ਗਈ, ਥੱਲੇ ਲੋਹ ਦੇ ਉੱਪਰ ਉਹਨਾਂ ਨੂੰ ਤੱਤੀ ਲੋਹ ਦੇ ਉੱਪਰ ਬਿਠਾਇਆ ਗਿਆ। ਅਤੇ ਇਹਨਾਂ ਤਸੀਹਿਆਂ ਦੇ ਕਰਕੇ ਹੀ ਸੋਲਾਂ ਸੌ ਛੇ ਈਸਵੀ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਸੀ ਉਹਨਾਂ ਦੀ ਸ਼ਹੀਦੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।